ਜਿਵੇਂ ਕਿ ਹੁਣ ਠੰਡ ਆ ਗਈ ਤਾਂ ਠੰਡ ਦੇ ਵਿੱਚ ਕੀ ਹਰ ਇੱਕ ਨੂੰ ਖਾਂਸੀ ਜ਼ੁਕਾਮ ਹੋ ਜਾਂਦਾ, ਤਾਂ ਉਹਨੂੰ ਦੂਰ ਕਰਨ ਦੇ ਲਈ ਕੀ ਹੈ, ਇਹ ਕੋਕਾ ਦਾ ਜਿਹੜਾ ਕਫ ਸਿਰਪ ਆਉਂਦਾ। ਜੇ ਛੋਟਾ ਬੱਚਾ ਤਾਂ ਉਸ ਨੂੰ ਆਪਾਂ ਅੱਧਾ ਸਪੂਨ ਦੇ ਸਕਦੇ ਹਾਂ ਅਤੇ ਵੱਡਿਆਂ ਨੂੰ ਇੱਕ ਤੋਂ ਦੋ ਸਪੂਨ ਤੱਕ ਲੈ ਸਕਦੇ ਹਾਂ। ਇਹ ਬਲਗਮ ਨੂੰ ਜਿਹੜਾ ਕਿ ਬਾਹਰ ਕੱਢਣ ਵਿੱਚ ਹੈਲਪ ਕਰਦਾ। ਇਸ ਵਿੱਚ ਕਈ ਇਸ ਦਾ ਕੋਈ ਵੀ ਨੁਕਸਾਨ ਨਹੀਂ। ਇਹਦੇ ਵਿੱਚ ਕਈ ਕਈ ਆਯੁਰਵੈਦਿਕ ਜਿਹੜੇ ਉਹ ਤੱਤ ਪਾਏ ਹੋਏ ਨੇ, ਜਿਵੇਂ ਤੁਲਸੀ, ਮਲੱਠੀ ਅਤੇ ਅੱਜ ਮੈਂ ਜਿਵੇਂ ਪੇਪਰ ਗਈਆਂ, ਜਿਵੇਂ ਕਾਲੀ ਮਿਰਚ ਵਗੈਰਾ ਹੋ ਗਈ, ਇਹ ਚੀਜ਼ਾਂ ਪਾਈਆਂ ਹੋਈਆਂ ਨੇ। ਇਹ ਸ਼ੂਗਰ ਫਰੀ ਵੀ ਆਉਂਦਾ ਅਤੇ ਇਹ ਜ਼ੁਕਾਮ ਨੂੰ ਵੀ ਬਿਲਕੁਲ ਹਟਾ ਦਿੰਦਾ, ਜੇਕਰ ਇਸ ਨੂੰ ਕੋਸੇ ਪਾਣੀ ਨਾਲ ਦਿਨ ਵਿੱਚ ਦੋ ਵਾਰ ਦੋ ਦੋ ਚਮਚ ਲਿਆ ਜਾਵੇ। ਬਹੁਤ ਤੱਤਾਂ ਨਾਲ ਭਰਪੂਰ ਹੈ ਇਹ। ਇਸ ਦੀ ਵਰਤੋਂ ਕਰਕੇ ਦੇਖੋ, ਜੇਕਰ ਕਿਸੇ ਨੂੰ ਵੀ ਗਲੇ ਤੋਂ ਖਰਾਸ਼ ਹੈ ਜਾਂ ਜ਼ੁਕਾਮ ਲੱਗਾ ਹੋਇਆ, ਖਾਂਸੀ ਹੈ, ਬਿਲਕੁਲ ਹੀ ਆਰਾਮ ਲਿਆ ਦੇਵੇਗਾ। ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।